Khanna police को मिली बड़ी सफलता, पिस्तौल की नोक पर लूटने वाले मुजरिमों को किया गिरफ्तार। S S P khanna ने की प्रेस वार्ता। जानकारी देते हुए बताया कि समराला पुलिस ने पुलिस कप्तान पवनजीत सरदार त्रिलोचन सिंह, D S P Samrala मोहित सिंगला, D S P Khanna और समराला के एस एच ओ पवित्र सिंह की अगुवाई में दो मुजरिमों को तीन सौ पंद्रह बोर देसी रिवाल्वर और बिना नंबर के मोटरसाइकिल के साथ गिरफ्तार किया। जब इन लोगों को गिरफ्तार किया गया और इन्हें पकड़कर एस एच ओ समराला गाड़ी में बिठा रहे थे तो कथित दोषी ने एस एच ओ पर हमला कर दिया और एस एच ओ की सर्विस रिवाल्वर को झपटने की कोशिश की। इस दौरान एस एच ओ ने दोषी के पैर पर फायर कर दिया, जिसमें कथित दोषी जख्मी हो गया। खींचातानी में एस एच ओ समराला भी घायल हो गए। दोनों को अस्पताल दाखिल कराया गया।
ਮੈਮ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਆ ਹੈ ਅੱਜ?
ਨੌ ਤਰੀਕ ਨੂੰ ਇੱਕ ਪ੍ਰਵਾਸੀ ਮਜ਼ਦੂਰ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਅ, ਦਿਆਲਪੁਰਾ ਕੋਲ ਅ, ਜੋ ਅ, ਸਮਰਾਲਾ ਚੰਡੀਗੜ੍ਹ ਹਾਈਵੇ ਦਾ ਇੱਕ ਸਰਵਿਸ ਰੋਡ ਹੈ, ਉੱਥੇ ਅ, ਦੋ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤੇ ਉਹਦੀ ਬਾਈਕ ਖੋਹ ਲਈ ਸੀਗੀ। ਤੇ ਉਸ ਤੋਂ ਬਾਅਦ immediately S P D, D S P D, D S P Samrala ਤੇ ਉਹਨਾਂ ਦੀ ਇੰਸਪੈਕਟਰਸ ਮੌਕੇ ਤੇ ਪਹੁੰਚੇ ਤੇ ਅ, ਉਹਨਾਂ ਦੀ ਵੱਖਰੀ ਵੱਖਰੀ teams under the supervision of S P D Pawanjit ji ਇਹਨਾਂ ਦੇ ਅੰਡਰ ਬਣਾਈ ਗਈ ਸੀਗੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਅ, ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਹੋਏ ਸਾਡੀ ਟੀਮ ਨੇ ਫਾਈਨਲੀ ਬੀਤੀ ਰਾਤ ਸਕਸੈਸ ਹਾਸਿਲ ਕੀਤਾ ਹੈ। ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਅ, ਅ, ਤਕਰੀਬਨ I think ਉਹਦਾ ਕਿਲੋਮੀਟਰ ਵਾਈਜ਼ ਦੇਖਿਆ ਜਾਏ ਤਾਂ ਡੇਢ ਸੌ ਕਿਲੋਮੀਟਰ ਤੋਂ ਵਾਧੂ ਹੀ ਟ੍ਰੇਲ ਹੋ ਗਈ ਹੋਊਗੀ, ਜਿਵੇਂ ਦੀ ਇਹਨਾਂ ਨੇ ਪੂਰਾ ਰੂਟ ਕਵਰ ਕੀਤਾ। ਤੇ ਅ, ਜੋ ਅਕਿਊਜ਼ਡ ਹੈ, ਅ, ਪਹਿਲਾ ਅਕਿਊਜ਼ਡ ਇੱਕ ਅ, ਅ, ਗੁਰ ਅ, ਗੁਰਕਰਨਵੀਰ ਗੁਰਕਰਨਵੀਰ ਨਾਂ ਦਾ ਇੱਕ ਪਰਸਨ ਹੈ, ਅ, ਨਿਹੰਗ ਸਿੱਖ ਹੈਗਾ ਤੇ ਉਹਦੀ ਉਮਰ ਅ, ਤਕਰੀਬਨ ਵੀਹ ਇੱਕੀ ਸਾਲ ਹੈ ਤੇ ਉਹ ਅ, ਇੱਕ ਅ, ਅਮ, ਮ- ਪਿੰਡ ਹੈਗਾ ਅਰਨੌਲੀ ਅਰਨੌਲੀ ਮੋਰਿੰਡਾ, ਉੱਥੇ ਅ, ਤੋਂ ਅ, ਉਹਨੂੰ ਅਰੈਸਟ ਕੀਤਾ ਗਿਆ। ਤੇ ਉਦੋਂ ਬਾਅਦ ਉਹਦੇ ਦੂਜੇ ਸਾਥੀ ਦੀ ਵੀ ਸ਼ਨਾਖਤ ਹੋਈ ਤੇ ਦੂਜੇ ਸਾਥੀ ਦਾ ਨਾਮ ਸਤਨਾਮ ਸਿੰਘ ਹੈ, ਉਹ ਵੀ ਇੱਕ ਨਿਹੰਗ ਸਿੱਖ ਹੈਗਾ। ਉਹਦੀ ਵੀ ਉਮਰ ਤਕਰੀਬਨ ਵੀਹ ਇੱਕੀ ਸਾਲ ਹੈਗੀ ਤੇ ਉਹਨੂੰ ਅ, ਸੋਹਾਣਾ ਸਾਹਿਬ ਦੇ ਬੈਕ ਸਾਈਡ ਉਹ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ। ਉਦੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਅ, ਰਾਤ ਹੀ ਅ, ਜਦੋਂ ਇੱਥੇ ਲਾ ਕੇ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਨੇ ਆਪਣਾ ਅ, ਜੋ ਵਾਰਦਾਤ ਦੇ ਦੌਰਾਨ ਜੋ Weapon ਯੂਜ਼ ਕੀਤਾ ਉਹਦੇ ਬਾਰੇ ਦੱਸਿਆ ਤੇ ਜਿੱਥੇ ਉਹਨਾਂ ਨੇ ਆਪਣਾ ਉਹ Weapon ਲੁਕੋਇਆ ਸੀਗਾ ਉੱਥੇ ਪੁਲਿਸ ਨੂੰ ਰਿਕਵਰੀ ਕਰਾਉਣ ਦੇ ਲਈ ਲੈ ਕੇ ਗਏ। ਰਿਕਵਰੀ ਕਰਾਉਣ ਤੋਂ ਬਾਅਦ ਅ, ਜਦੋਂ ਵਾਪਸ ਪੁਲਿਸ ਸਤਨਾਮ ਸਿੰਘ ਨੂੰ ਵਾਪਸ ਅ, ਗੱਡੀ 'ਚ ਬਿਠਾ ਰਹੀ ਸੀਗੀ ਤਾਂ ਉਹਨੇ ਭੱਜਣ ਦੀ ਨੀਅਤ ਨਾਲ ਐਸ ਐਚ ਓ ਸਮਰਾਲਾ ਨੂੰ ਧੱਕਾ ਮਾਰਿਆ ਤੇ ਉਹਨਾਂ ਦੀ ਜੋ ਸਰਵਿਸ Weapon ਹੈ ਉਹਨੂੰ ਖੋਹ ਕੇ ਅ, ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਜੋ ਸਕਫਲ ਹੋਈ, ਆਪਸ 'ਚ ਜੋ ਮੁੱਠਭੇੜ ਹੋਈ, ਉਹਦੇ ਅੰਡਰ ਫਿਰ ਅ, ਜੋ ਸਰਵਿਸ Weapon ਹੈ ਐਸਐਚਓ ਸਮਰਾਲਾ, ਉਹਦੇ ਨਾਲੋਂ ਫਿਰ ਅ, ਇੱਕ ਗਨ ਸ਼ਾਟ ਹੋਇਆ ਜੋ ਕਿ ਅ, ਜੋ ਅਕਿਊਜ਼ ਸਤਨਾਮ ਸਿੰਘ ਉਹਦੇ ਪੈਰ 'ਚ ਲੱਗਿਆ ਤੇ ਉਹਨੂੰ ਫਿਰ ਇਮੀਡੀਏਟਲੀ ਅਸੀਂ ਹਸਪੀਟਲ 'ਚ ਦਾਖਲ ਕਰਾਇਆ ਤੇ ਉਹ ਅੰਡਰ ਟਰੀਟਮੈਂਟ ਹੈਗਾ। ਤੇ ਸਾਡੀ ਜੋ ਹੁਣ ਤੱਕ ਕੀ ਪੁੱਛਗਿੱਛ ਤੇ ਇਨਵੈਸਟੀਗੇਸ਼ਨ ਨਾਲ ਪਤਾ ਲੱਗਿਆ ਕਿ ਸਤਨਾਮ ਸਿੰਘ ਜੋ ਹੈ ਇਹ ਪਿੱਛੇ ਅ, ਮਜੀਠਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਉੱਪਰ ਇੱਕ ਔਰ ਐਫ ਆਈ ਆਰ ਹੈਗੀ ਜੋ ਇੱਕ ਹਾਊਸ ਟ੍ਰੈਸਪਾਸ ਦੀ ਚਾਰ ਸੌ ਬਵੰਜਾ ਜਿਹਨੂੰ ਅਸੀਂ ਸੈਕਸ਼ਨ ਕਹਿੰਦੇ, ਉਹਦੀ ਇੱਕ ਐਫ ਆਈ ਆਰ ਹੈਗੀ। ਤੇ ਉਮਰ ਬਹੁਤ ਛੋਟੀ ਹੈ ਬਟ Criminal ਮਾਈਂਡਡ ਦੋਨੋਂ ਪਰਸਨ ਹੈ ਤੇ ਇਹਨਾਂ ਦੀ ਹੋਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਹੋਰ ਅਗਰ ਕੁਝ ਪੁੱਛਗਿੱਛ ਦੇ ਵਿੱਚ ਇਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਤਾਂ ਪ੍ਰੈਸ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਤੁਹਾਨੂੰ ਮੈਂ ਇੱਕ ਔਰ ਅ, ਇਹਦੇ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਸ ਇਸ ਕੇਸ ਨੂੰ, ਜੋ ਕਿ ਇੱਕ ਅ, ਬਿਲਕੁਲ ਹੀ ਅਨਆਈਡੈਂਟੀਫਾਈਡ ਪਰਸਨ ਸੀਗੇ, ਕੋਈ ਅ, ਅ, ਕੋਈ ਇਨੀਸ਼ੀਅਲ ਲੀਡ ਨਹੀਂ ਸੀਗੀ, ਅ, ਬਹੁਤ ਜ਼ਿਆਦਾ ਕੁਝ ਵਿਟਨੈਸ ਵੱਲੋਂ ਵੀ, ਵਿਕਟਿਮ ਵੱਲੋਂ ਵੀ ਕੁਝ ਬਹੁਤ ਹੈਲਪਫੁਲ ਲੀਡ ਨਹੀਂ ਮਿਲੀ ਸੀਗੀ, ਤੋਂ ਵੀ ਸਾਡੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਇਹਨੂੰ ਟਰੇਸ ਕੀਤਾ ਹੈਗਾ। ਅ, ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਟੀਮ ਅ, ਅ, ਦਿਨ ਰਾਤ ਇੱਕ ਕਰਕੇ ਅ, ਸਾਰੇ ਕੇ ਸਾਰੇ ਸੀਸੀਟੀਵੀ ਟ੍ਰੇਲ ਨੂੰ ਸਟੈਬਲਿਸ਼ ਕਰਕੇ ਪਹੁੰਚੀ, ਜਿਹਦੇ ਵਿੱਚ ਅ, ਸਮਰਾਲਾ ਦੇ ਨਾਲ ਨਾਲ ਮੋਰਿੰਡਾ, ਖਮਾਣੋ, ਅ, ਚਮਕੌਰ ਸਾਹਿਬ ਤੇ ਫਾਈਨਲੀ ਮੋਹਾਲੀ ਤੱਕ ਸਾਡੀ ਟੀਮ ਪਹੁੰਚ ਕੇ ਇਨ ਦੋਨੋਂ ਪਰਸਨ ਨੂੰ ਅਰੈਸਟ ਕੀਤਾ ਹੈਗਾ। ਤੇ ਆਹ ਵੱਡੀ ਕਾਮਯਾਬੀ ਵੀ ਹੈਗੀ ਪੁਲਿਸ ਦੀ। ਤੇ ਇਹਦੇ ਨਾਲ ਇੱਕ ਜੋ ਅ, ਇੱਕ ਖੋਹ ਹੋਈ ਸੀਗੀ Weapon ਦੇ ਨਾਲ, ਉਸ ਚੀਜ਼ ਦਾ ਵੀ ਅ, ਅ, ਇੱਕ ਰਿਕਵਰੀ ਵੀ ਹੋਈ ਹੈ, ਅ, ਜੋ ਸਨੈਚਡ ਵਹੀਕਲ ਸੀਗਾ ਉਹਦੀ ਵੀ ਰਿਕਵਰੀ ਹੋਈ ਹੈ। ਤੇ ਨਾਲ ਨਾਲ ਟਰੇਸਿੰਗ ਦੇ ਨਾਲ ਪਬਲਿਕ ਦੇ ਅੰਦਰ ਵੀ ਇੱਕ ਕੌਨਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਅਗਰ Crime ਹੁੰਦਾ ਹੈਗਾ, ਪੁਲਿਸ ਪੂਰੀ ਮੁਸਤੈਦ ਇੱਕ ਤੋਂ ਅ, ਕਿਸੇ ਵੀ Crime ਨੂੰ ਪ੍ਰੀਵੈਂਟ ਕਰਨ ਦੇ ਲਈ, ਬਟ ਅਗਰ ਕੋਈ Crime ਹੋ ਜਾਂਦਾ ਹੈ ਤਾਂ ਉਹਨੂੰ ਡਿਟੈਕਟ ਕਰਨ ਅ, ਦੇ ਲਈ ਵੀ ਅ, Khanna ਦੀ ਪੁਲਿਸ ਪੂਰੀ ਮੁਸਤੈਦ ਹੈਗੀ ਤੇ ਪੂਰੀ ਕਾਮਯਾਬੀ ਨਾਲ ਕੰਮ ਕਰਦੀ ਹੈ।
ਮੈਡਮ, ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ ਚੁੱਕੇ ਨੇ ਇਹ?
ਅ, ਇਹਨਾਂ ਦੇ ਹੁਣ ਤੱਕ ਜੋ ਸਾਡੀ ਤਫਤੀਸ਼ ਹੈ ਉਹਦੇ ਹਿਸਾਬ ਨਾਲ ਅ, ਇਨ- ਅ, ਜੋ ਸਤਨਾਮ ਸਿੰਘ ਹੈਗਾ, ਨਿਹੰਗ ਸਿੰਘ ਜੋ ਹੈ, ਇਹਦੇ ਉੱਪਰ ਇੱਕ ਐਫ ਆਈ ਆਰ ਹੈਗੀ। ਤੇ ਇਹਦੇ ਨਾਲ ਨਾਲ ਜੋ ਪੁੱਛਗਿੱਛ ਦੇ ਵਿੱਚ ਆਇਆ ਹੈਗਾ, ਜੋ ਇਹ Weapon ਜੋ ਇਹਨਾਂ ਨੇ ਯੂਜ਼ ਕੀਤਾ ਹੈ, ਆਪ ਵੀ ਕਿਸੇ ਅ, ਅ, ਨਿਹੰਗ ਸਿੱਖ ਤੋਂ ਇਹਨਾਂ ਨੇ ਖੋਹ ਕੀਤਾ ਹੈ, ਬਟ ਉਹਦੀ ਅ, ਪੁਲਿਸ ਕੋਲੋਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਉਹ ਨਿਹੰਗ ਸਿੱਖ ਵੱਲੋਂ। ਹੋਇਆ ਵੀ ਅ, ਅ, ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਸੀਗਾ ਤੇ ਅ, ਕਿਉਂਕਿ Weapon ਇਲੀਗਲ ਸੀਗਾ ਤੇ ਉਹ ਵੀ ਪੁਲਿਸ ਅ, ਦੇ ਕੋਲ ਕੋਈ ਰਿਪੋਰਟਿੰਗ ਉਸ ਚੀਜ਼ ਦੀ ਵੀ ਹੋਈ ਨਹੀਂ ਸੀਗੀ।
ਇਹ ਕੋਈ ਗੈਂਗ ਹੈ ਜਾਂ ਦੋਨੇ ਹੀ ਨੇ?
ਹਜੇ ਤੱਕ ਤਾਂ ਦੋਨੋਂ ਹੀ ਹੈ, Crime ਉਹਦਾ Criminal ਮਾਈਂਡਡ ਹੈ।
ਅੱਛਾ, ਕੋਈ ਇਹਨਾਂ ਦਾ ਗਰੁੱਪ ਹੈ ਕੋਈ ਅਹ, ਤੁਸੀਂ ਟ੍ਰੇਸ
ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਮ੍ਹਣੇ ਨਹੀਂ ਆਈ ਹੈ, ਬਟ Criminal ਮਾਈਂਡਡ ਸੇ ਹੈ ਦੋਨੋਂ ਮੁੰਡੇ।
ਮੈਡਮ, ਇਹ ਨਿਹੰਗ ਸਿੰਘ ਬਾਨੇ ਬਾਨੇ ਨਿਹੰਗ ਸਿੰਘ ਬਾਨੇ ਚ ਹੀ ਰਹਿੰਦਾ ਸੀ?
ਦੋ ਦੋਨੋਂ ਅਸਲੀ ਨਿਹੰਗ ਨੇ ਕਿ
ਅ, ਉਸ ਦਿਨ ਨਹੀਂ ਸੀਗੇ, ਬਟ ਉੱਦਾਂ ਇਹਨਾਂ ਨੇ ਅ, ਜਿੰਨਾ ਮਤਲਬ ਅ, ਪੁੱਛਗਿੱਛ ਤੋਂ ਪਤਾ ਲੱਗਿਆ, ਅ, ਪਹਿਰਾਵੇ ਤੋਂ ਪਤਾ ਲੱਗਿਆ ਹੈਗਾ, ਅੰਮ੍ਰਿਤ ਛਕਿਆ ਹੋਇਆ ਹੈਗਾ।
ਮੈਡਮ, ਕਿੰਨੀ ਕੁ ਉਮਰ ਹੈ?
ਵੀਹ ਇੱਕੀ ਅ, ਸਾਲ ਉਮਰ ਹੈਗੀ ਦੋਨਾਂ ਦੀ।
ਮੈਡਮ ਜੀ, ਕੋਈ ਨਸ਼ਾ ਵਗੈਰਾ ਵੀ ਕਰ?
ਇਹ ਗੋਲੀ ਮਾਰੀ ਗਈ ਹੈ ਜਾਂ ਅ- ਅਚਾਨਕ ਚੱਲੀ ਹੈ ਇਹ?
ਨਹੀਂ, ਉਹ ਗੋਲੀ ਮਾਰ ਕੇ ਹੀ ਸਨੈਚਿੰਗ ਕੀਤੀ ਹੈ, ਤਾਂ it's it was an armed robbery.
ਨਹੀਂ, ਲਿਖਿਆ ਹੁੰਦਾ ਵੀ ਉਹ ਅਚਾਨਕ ਗੋਲੀ ਚੱਲ ਗਈ। ਇਹ ਨਹੀਂ।
ਨਹੀਂ, ਉਹ ਅ, ਇਹ ਤਾਂ ਪੁਲਿਸ ਦੀ ਮੁਠਭੇੜ ਦੇ ਵਿੱਚ। ਉਹ ਤਾਂ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਨੂੰ ਧੱਕਾ ਮਾਰਿਆ ਤੇ ਉਹਦਾ ਜੋ ਸਰਵਿਸ Weapon ਹੈ ਉਹਨੂੰ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਐਸਐਚਓ ਨੇ ਆਪਣਾ Weapon ਬਚਾ ਕੇ ਇਹਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਉਹ ਮੁੱਠਭੇੜ ਦੇ ਵਿੱਚ ਫਿਰ ਇਹਦੇ ਅ, ਅ, ਲੱਤਾਂ 'ਚ ਗੋਲੀ ਲੱਗੀ।
ਮੈਡਮ, ਆਪਣੇ ਇਲਾਕੇ ਦੇ ਵਿੱਚ ਕੋਈ ਵਾਰਦਾਤ ਕਰਨ ਦਾ ਵੀ ਇਹਨਾਂ ਦੀ ਕੋਈ ਐਸੀ ਮਤਲਬ?
ਹੁਣ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ, ਅ, ਨਾ ਹੀ ਕੋਈ ਅ, ਕੋਈ Crime ਇੱਦਾਂ ਦਾ ਰਿਪੋਰਟ ਹੋਇਆ ਜਿੱਥੇ ਅਮ, ਅ, ਜੋ ਦੋਨੋਂ ਪਰਸਨ ਇਹਨਾਂ ਦੀ ਸ਼ਮੂਲੀਅਤ ਹੋਏ। ਬਟ ਅਗਰ ਕੁਝ ਹੋਰ ਵੀ ਆਂਦਾ ਹੈਗਾ, ਅਗਰ ਏਰੀਆ ਦੇ ਵਿੱਚ ਵੀ, ਆਸ-ਪਾਸ ਦੇ ਡਿਸਟ੍ਰਿਕਟ ਦੇ ਵਿੱਚ ਵੀ ਇਹਨਾਂ ਨੇ ਕੋਈ Crime ਕੀਤਾ ਹੋਏਗਾ, ਤਾਂ ਅਸੀਂ ਉਸ ਚੀਜ਼ ਦਾ ਵੀ ਅ, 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 ਉਹ ਕਰਕੇ ਮਤਲਬ ਮੀਡੀਆ ਦੇ ਨਾਲ ਵੀ ਸ਼ੇਅਰ ਕਰਾਂਗੇ ਔਰ ਕੰਸਰਨਡ ਪੁਲਿਸ ਸਟੇਸ਼ਨਸ ਔਰ ਕੰਸਰਨਡ ਜ਼ਿਲ੍ਹਿਆਂ ਦੇ ਨਾਲ ਵੀ ਸ਼ੇਅਰ ਕਰਾਂਗੇ।
ਆਮ ਕਰਕੇ ਹੁ- ਹੁੰਦਾ ਕੀ ਹੈ ਵੀ ਜਦੋਂ ਇਹ ਤੁਸੀਂ ਹੁਣ ਦੁਬਾਰਾ ਪੁੱਛ ਪੜਤਾਲ ਕਰੋਗੇ, ਕਿਸੇ ਹੋਰ ਮਾਮਲੇ ਟ੍ਰੇਸ ਹੁੰਦਾ ਤਾਂ ਉਹਦੀ ਜਾਣਕਾਰੀ ਸਾਨੂੰ ਫਿਰ ਛੇਤੀ ਮਿਲਦੀ ਨਹੀਂ ਹੈ।
ਨਹੀਂ ਨਹੀਂ, ਅਸੀਂ ਜ਼ਰੂਰ ਦੇਂਗੇ, ਜ਼ਰੂਰ ਦੇਂਗੇ।